ਇੱਕ ਬੜੀ ਖਾਸ ਜਾਣਕਾਰੀ ਤੁਹਾਡੇ ਨਾਲ ਅੱਜ ਵੇਲੇ ਅਸੀਂ ਸਾਂਝੀ ਕਰਨ ਜਾ ਰਹੇ ਹਾਂ ਇਹ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਇਹ ਭੰਗੂ ਹਸਪਤਾਲ ਅੱਡਾ ਸੁਧਾਰ ਤਹਿਸੀਲ ਮਸੀਲ ਆਈ ਨਾਲਾ ਦੇ ਵਿੱਚ ਜਿਹੜਾ ਹੈ ਇੱਥੇ ਤੁਸੀਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅੱਜ ਕੁਝ ਸਮਾਂ ਪਹਿਲਾਂ ਇਸ ਹਸਪਤਾਲ ਦੇ ਜਿਹੜੇ ਮਾਲਕ ਨੇ ਭੰਗੂ ਹਸਪਤਾਲ ਦੇ ਸਰਦਾਰ ਕੁਲਵਿੰਦਰ ਸਿੰਘ ਜੀ ਉਹਨਾਂ ਦੇ ਉੱਪਰ ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਜਦੋਂ ਕਿ ਉਹ ਆਪਣੇ ਮੈਡੀਕਲ ਸਟੋਰ ਦੇ ਵਿੱਚ ਬੈਠੇ ਸੀ ਦੋ ਅਣਪਛਾਤੇ ਨੌਜਵਾਨ ਜਿਹੜੇ ਆਉਂਦੇ ਨੇ ਉਨ੍ਹਾਂ ਵੱਲੋਂ ਆਪ ਨੂੰ ਆਪਣੀ ਪਿਸਤੌਲਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਦਰਸ਼ਣ ਵਾਲਿਆਂ ਦੇ ਮੁਤਾਬਕ ਸਥਾਨਕ ਨਿਵਾਸੀਆਂ ਦੇ ਮੁਤਾਬਕ ਤਿੰਨ ਗੋਲੀਆਂ ਜਿਹੜੀਆਂ ਨੇ ਉਹ ਡਾਕਟਰ ਸਾਹਿਬ ਦੇ ਲੱਗਦੀਆਂ ਨੇ ਸਰਦਾਰ ਕੁਲਵਿੰਦਰ ਸਿੰਘ ਜੀ ਉੱਥੇ ਬੈਠੇ ਸੀ ਤਿੰਨ ਗੋਲੀਆਂ ਜਿਹੜੀਆਂ ਉਹਨਾਂ ਦੇ ਲੱਗਦੀਆਂ ਨੇ ਹਾਂ ਤੇ ਇਸ ਹਮਲੇ ਦੇ ਵਿੱਚ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਜਿੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਹਨਾਂ ਨੂੰ ਨਜ਼ਦੀਕ ਫਤਿਹਗੜ ਚੂੜੀਏ ਵਿੱਚ ਲਿਜਾਇਆ ਜਾਂਦਾ ਹੈ ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ ਪਰਿਵਾਰ ਦੇ ਦੱਸਣ ਮੁਤਾਬਕ ਹੁਣ ਉਹਨਾਂ ਦੀ ਹਾਲਤ ਜਿਹੜੀ ਥੋੜੀ ਜਿਹੀ ਉਸ ਫਿਰ ਦੱਸੀ ਜਾਂਦੀ ਹੈ ਉਹਨਾਂ ਦੇ ਮਾਤਾ ਜੀ ਅਤੇ ਹਸਪਤਾਲ ਦਾ ਸਟਾਫ ਜਿਹੜਾ ਮੌਜੂਦ ਹੈ ਤੁਸੀਂ ਹਸਪਤਾਲ ਦੀਆਂ ਤਸਵੀਰਾਂ ਦੇਖ ਸਕਦੇ ਹੋ ਅੰਦਰ ਹਸਪਤਾਲ ਉਹ ਹੈ ਜਿੱਥੇ ਪੇਸ਼ੈਂਟ ਜਿਹੜੇ ਉਦਾਸ ਰਹਿੰਦੇ ਨੇ ਤੇ ਬਿਲਕੁਲ ਨਜ਼ਦੀਕ ਮੈਡੀਕਲ ਸਟੋਰ ਹੈ ਜਿੱਥੇ ਡਾਕਟਰ ਸਾਹਿਬ ਸਾਰਾ ਜਨਾਬ ਬੈਠਦੇ ਸਨ ਅੰਦਰ ਇਸ ਵੀਡੀਓ ਹਸਪਤਾਲ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਜਿਹੜੇ ਮਲਾਜ਼ਮ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਆਪਣੇ ਤੌਰ ਦੇ ਉੱਤੇ ਸ਼ਿਖਤ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਜਿਹੜੀਆਂ ਉਹਨਾਂ ਦੀਆਂ ਫੋਟੋਆਂ ਨੇ ਉਹਨਾਂ ਨੂੰ ਵੀ ਸੰਭਾਲਿਆ ਜਾ ਰ ਉਨ੍ਹਾਂ ਤੋਂ ਹਮਲਾਵਰਾਂ ਦੀ ਜਿਹੜੀ ਪਛਾਣ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਹਸਪਤਾਲ ਦੇ ਵਿੱਚ ਪਹੁੰਚੇ ਨੇ ਜਿਨ੍ਹਾਂ ਦੇ ਵੱਲੋਂ ਕਿ ਇੱਥੇ ਤਫ਼ਤੀਸ਼ ਕੀਤੀ ਜਾ ਰਹੀ ਹੈ ਕਿ ਹਮਲਾਵਰਾਂ ਦੀ ਥੋੜੀ ਪਛਾਣ ਕਰਨ ਦਾ ਜਿਹੜਾ ਉਹ ਯਤਨ ਕੀਤਾ ਜਾ ਰਿਹਾ ਹੈ ਸੋ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲ ਕਰਨ ਦਾ ਜਿਹੜਾ ਉਹ ਯਤਨ ਕਰਾਂਗੇ ਇਹ ਹਸਪਤਾਲ ਦੇ ਅੰਦਰ ਦੀ ਤਸਵੀਰ ਹੈ ਇਹ ਉਹ ਦਰਵਾਜ਼ਾ ਹੈ ਜਿਹਦੇ ਅੰਦਰ ਮੈਡੀਕਲ ਸਟੋਰ ਹੈ ਤੇ ਡਾਕਟਰ ਸਾਹਿਬ ਇੱਥੇ ਬੈਠਦੇ ਸੀ ਪਰਿਵਾਰਕ ਨੰਬਰਾਂ ਦੇ ਮੁਤਾਬਕ ਸਾਰਾ ਦਿਨ ਡਾਕਟਰ ਸਾਹਿਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬੈਠਦੇ ਨੇ ਮਾਕੋਵਾਲ ਦੇ ਰਹਿਣ ਵਾਲੇ ਡਾਕਟਰ ਸਰਦਾਰ ਕੁਲਵਿੰਦਰ ਸਿੰਘ ਜਿਨ੍ਹਾਂ ਨੇ ਕਿਸ ਸਰਦਾਰ ਅੱਡੀ ਦੇ ਵਿੱਚ ਇਹ ਹਸਪਤਾਲ ਜਿਹੜਾ ਪੰਗੂ ਹਸਪਤਾਲ ਨਾਂ ਦੇ ਉੱਪਰ ਹੈ ਕਾਫੀ ਸਮੇਂ ਤੋਂ ਇੱਥੇ ਚਲਾ ਰਹੇ ਨੇ ਆਪ ਡਾਕਟਰ ਸਾਹਿਬ ਇੱਥੇ ਮੌਜੂਦ ਸਨ ਹਸਪਤਾਲ ਦਾ ਸਾਰਾ ਸਟਾਫ ਜਿਹੜਾ ਇੱਥੇ ਮੌਜੂਦ ਸੀ ਸੋ ਅਸੀਂ ਤੁਹਾਨੂੰ ਵੀ ਦਿਖਾਉਣ ਦਾ ਯਤਨ ਕਰਾਂਗੇ ਕਿ ਜਿੱਥੇ ਡਾਕਟਰ ਸਾਹਿਬ ਅੰਦਰ ਮੌਜੂਦ ਸੀ ਉਹਨਾਂ ਦੇ ਉੱਪ ਸੋ ਹਾਂਜੀ ਸੋ ਇਹ ਉਹ ਮੈਡੀਕਲ ਸਟੋਰ ਹੈ ਜਿੱਥੇ ਡਾਕਟਰ ਸਾਹਿਬ ਸਾਰਾ ਦਿਨ ਬੈਠਦੇ ਸੀ ਅੱਜ ਵੀ ਇੱਥੇ ਮੈਡੀਕਲ ਸਟੋਰ ਦੇ ਉੱਪਰ ਹੀ ਉਹ ਬੈਠੇ ਸਨ ਕਿ ਦੁਪਹਿਰ ਦੇ ਸਮੇਂ ਅਚਨਚੇਤ ਦੋ ਨੌਜਵਾਨ ਇਸ ਦਰਵਾਜ਼ੇ ਦੇ ਦੁਆਰਾ ਅੰਦਰ ਹੁੰਦੇ ਨੇ ਜਿਸੇ ਡਾਕਟਰ ਸਾਹਿਬ ਦੇ ਉੱਪਰ ਜਿਹੜਾ ਉਹ ਤਾਬੜਤੋੜ ਹਮਲਾ ਕਰ ਦਿੱਤਾ ਜਾਂਦਾ ਹੈ ਕਾਫੀ ਗੋਲੀਆਂ ਚੱਲੀਆਂ ਜਿਦੇ ਵਿੱਚ ਪਰਿਵਾਰਕ ਮੈਂਬਰਾਂ ਜਿਸ ਨੂੰ ਤਾਬਕ ਤਿੰਨ ਗੋਲੀਆਂ ਜਿਹੜੀਆਂ ਨੇ ਉਹਨਾਂ ਦੇ ਲੱਗਦੀਆਂ ਨੇ ਸੋ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਤੀਏ ਕਿ ਕੁਝ ਦਿਨ ਪਹਿਲਾਂ ਵੀ ਇਹ ਜਿਹੜਾ ਹਮਲਾ ਕੀਤਾ ਗਿਆ ਸੀ ਇੱਕ ਪਰ ਉਸ ਸਮੇਂ ਹਮਲਾ ਜਿਹੜਾ ਉਹਦਾ ਰੂਪ ਕੁਝ ਹੋਰ ਸੀ ਕਿਉਂਕਿ ਨੌਜਵਾਨਾਂ ਦੇ ਵੱਲੋਂ ਬਾਹਰ ਲੰਘਦੀ ਸੜਕ ਦੇ ਉੱਪਰ ਖਲੋ ਕੇ ਦੋ ਫਾਇਰ ਜਿਹੜੇ ਕੱਢੇ ਗਏ ਸਨ ਜਿਹੜੇ ਕਿ ਬਾਹਰ ਸ਼ੀਸ਼ਿਆਂ ਦੇ ਉੱਪਰ ਲੱਗੇ ਪਰ ਉਸ ਸਮੇਂ ਕਿਸੇ ਕਿਸਮ ਦੇ ਪਰਿਵਾਰਕ ਮੈਂਬਰ ਦਾ ਕੋਈ ਵੀ ਨੁਕਸਾਨ ਜਿਹੜਾ ਸੀ ਉਹ ਨਹੀਂ ਹੋਇਆ ਪਰ ਇਸ ਵਾਰ ਜੋ ਨੌਜਵਾਨਾਂ ਦੇ ਵੱਲੋਂ ਅਣਪਛਾਤੇ ਨੌਜਵਾਨ ਉਹਨਾਂ ਵੱਲੋਂ ਅੰਦਰ ਆ ਕੇ ਤਾਬੜ ਤੋੜ ਗੋਲੀਆਂ ਦੇ ਨਾਲ ਹਮਲਾ ਕੀਤਾ ਗਿਆ ਹੈ ਜੋ ਕਿ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਤਿੰਨ ਗੋਲੀਆਂ ਜਿਹੜੀਆਂ ਡਾਕਟਰ ਸਾਹਿਬ ਨੂੰ ਲੱਗਦੀਆਂ ਨੇ ਸਰਦਾਰ ਕੁਲਵਿੰਦਰ ਸਿੰਘ ਜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਮੌਕੇ ਤੇ ਮੌਜੂਦ ਉਹਨਾਂ ਦਾ ਸਟਾਫ ਅਤੇ ਪਰਿਵਾਰਕ ਮੈਂਬਰ ਉਹਨਾਂ ਦੇ ਵੱਲੋਂ ਉਹਨਾਂ ਨੂੰ ਪਹਿਲਾਂ ਉੱਥੋਂ ਹਸਪਤਾਲ ਦੇ ਵਿੱਚੋਂ ਜੋ ਕਿ ਫਤਿਹਗੜ ਚੂੜੀਆਂ ਵਿੱਚ ਲਿਜਾਇਆ ਜਾਂਦਾ ਹੈ ਜਿੱਥੇ ਕਿ ਉਸ ਤੋਂ ਬਾਅਦ ਫਤਿਹਗੜ ਚੂੜੀਆਂ ਦੇ ਵੱਲੋਂ ਰੈਫਰ ਕਰਕੇ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਪਹੁੰਚ ਦਿੱਤਾ ਜਾਂਦਾ ਹੈ ਇਸ ਵੇਲੇ ਜਿਹੜੀ ਮੌਜੂਦਾ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਪਰਿਵਾਰਕ ਮੈਂਬਰਾਂ ਦੇ ਦੱਸਣ ਦੇ ਮੁਤਾਬਕ कि ਉਹਨਾਂ ਦੀ ਜਿਹੜੀ ਹਾਲਤ ਆ ਬਿਲਕੁਲ ਫਿਰ ਦਿੱਤੀ ਜਾ ਰਹੀ ਹੈ ਸੋ ਆਉਣ ਵਾਲੇ ਸਮੇਂ ਵਿੱਚ ਜੋ ਵੀ ਅਪਡੇਟ ਹੋਵੇਗੀ ਉਹ ਲੈ ਕੇ ਆਪ ਜੀ ਦੇ ਨਾਲ ਹਾਜ਼ਰ ਹੋਵਾਂਗੇ ਤੁਸੀਂ ਵੇਖਦੇ ਰਹੋ ਚਾਹਤ ਪਬਲਿਕ ਪ੍ਰਾਈਮ ਕੀ ਤੁਹਾਡੇ ਪੁੱਤਰ ਦਾ ਜੀ ਕੁਲਵਿੰਦਰ ਸਿੰਘ ਕੁਲਵਿੰਦਰ ਜੀ ਕੀ ਘਟਨਾ ਵਾਪਰੀ ਹੈ ਹਾਂਜੀ ਕਿੱਥੇ ਜੀ ਹਾਂਜੀ ਆਹੀਂ ਤਾਂ ਪੁੱਤ ਪਿਆ ਦੋਨੇ ਆ ਅੱਛਾ ਜੀ ਇੱਥੇ ਕੱਲੇ ਰਹਿੰਦੇ ਨੇ ਇੱਥੇ ਉਹ ਕੱਲੇ ਰਹਿੰਦੇ ਨਾਲ ਉਹਨਾਂ ਦਾ ਪਰਿਵਾਰ ਬੱਚੇ ਹਾਂਜੀ ਬੱਚਾ ਇੱਕ ਉਹਦਾ ਇੱਕੋ ਹੀ ਕਾਕਾ ਉਹ ਪਰਦਾ ਕਿਹਦੇ ਨਾਲ ਹਾਂਜੀ ਨਹੀਂ ਉਹ ਨਾਂਣ ਕੇ ਗਿਆ ਸੀ ਇਤਨਾ ਕਿੰਨੀ ਉਮਰ ਬੱਚੇ ਦੀ ਹੈ ਮਾ ਜੀ ਹੁਣੇ 20 22 ਸਾਲ 20 22 ਸਾਲ ਕਿੰਨੇ ਜਣੇ ਆਏ ਹਮਲਾ ਕਰਨ ਵਾਲੀ ਜਿਹੜੀ ਸੀ ਕਿੰਨੇ ਜਣੇ ਹਿੰਜੀ ਉਹਨਾਂ ਦੀ ਇਹ ਚ ਦੋ ਜਣੇ ਸੀ ਪੁੱਸਪਾ ਗਏ ਇਧਰ ਦੋ ਜਣੇ ਇਧਰ ਆਏ ਹਾਂਜੀ ਤੇ ਇੱਕ ਜਣਾ ਘਰ ਇੱਕ ਤੇ ਬਾਹਰ ਹੀ ਅੰਦਰ ਤਿੰਨ ਸੀ ਉਸ ਪਤਾ ਲਗਾ ਕਿੰਨੇ ਗੋਇੰਨੇ ਲੱਗੇ ਉਹਨਾਂ ਨੂੰ ਹਾਂਜੀ ਜਾਣਕਾਰੀ ਹੈ ਜੀ ਇਹ ਤੇ ਹੈ ਜੀ ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਨਾਂ ਨੂੰ ਇਹਨਾਂ ਨੂੰ 3 ਲੱਗੀਆਂ ਜੀ 3 ਗੋਲੀਆਂ ਲੱਗੀਆਂ ਹਾਂਜੀ ਹਾਂਜੀ ਤੇ ਕਿੱਥੇ ਲੱਗੀ ਗੋਲੀ ਤੇ ਇੱਕ ਗੋਟ ਤੇ ਲੱਗੀ ਜੇ ਬਾਹਰ ਦੇ ਇੱਥੇ ਉੱਪਰ ਤੇ ਇੱਕ ਪੇੜ ਤੇ ਇਸ ਤੋਂ ਪਹਿਲਾਂ ਵੀ ਅੱਖਾਂ ਮਲਾਉ ਹੋ ਚੁੱਕਿਆ ਨਾ ਉਸਤਾ ਦੇ ਹਾਂਜੀ ਹਾਂਜੀ ਪਹਿਲਾਂ ਹੋਈ ਜਾਂਦੀ ਪਹਿਲਾਂ ਸ਼ੀਸ਼ੇ ਤੇ ਵਧੀਆਂ ਗੋਲੀਆਂ ਕਿੰਨਾਂ ਬਾਅਦ ਸ਼ੀਸ਼ੇ ਤੇ ਗੋਲੀ ਲੱਗੀ ਹਾਂਜੀ ਹਾਂਜੀ ਉਸ ਬਾਰੇ ਕੋਈ ਪਤਾ ਲੱਗਿਆ ਕਿ ਪਹਿਲਾਂ ਕਿੰਨਾ ਦਾ ਹਮਲਾ ਕੀਤਾ ਸੀ ਉਸ ਵਾਰਿਆਂ ਦੇ ਤੱਕ ਕੋਈ ਜਾਣੇ ਉਹਨਾਂ ਬਾਰੇ ਪਤਾ ਨਹੀਂ ਕੁਝ ਲੱਗਦਾ ਅਧਿਕਾਰੀਆਂ ਨੂੰ ਨਹੀਂ ਪਤਾ ਲੱਗਾ ਸਕੇ ਕੋਈ ਹਾਂਜੀ ਹਾਂਜੀ ਠੀਕ ਹੈ ਇਹ ਹਸਪਤਾਲ ਦਾ ਪੂਰਾ ਨਾਮ ਕੀ ਹੈ ਜੀ ਸੰਗੋਸ ਹਸਪਤਲ ਸਿਹਤ ਸਿਹਤ ਉਹਨਾਂ ਦਾ ਨਾਮ ਸਿਹਤਾਰ ਤੋਂ ਦੱਸੀਂ ਜੀ ਹਾਂਜੀ ਹਾਂਜੀ ਹੁਣ ਕੀ ਜਾਣਕਾਰੀ ਹੈ ਤੁਹਾਡੇ ਕੋਲ ਹਸਪਤਾਲ ਦੇ ਵਿੱਚੋਂ ਕਿਵੇਂ ਉਹਨਾਂ ਦੀ ਹਾਲਤ ਹੈ ਹਾਲਤ ਠੀਕ ਹੈ ਜੀ ਹੁਣ ਮਤਲਬ ਉਹ ਹਸਪਤਲ ਆਈ ਵੀ ਆਈ ਵੀ ਬਾਹਰ ਨਹੀਂ ਹਾਂਜੀ ਹਾਂਜੀ ਸਤਰੀ ਤੋਂ ਬਾਹਰ ਆਉਣ ਵਾਲੇ ਸਮੇਂ ਬਾਰੇ ਤੁਸੀਂ ਕੀ ਸਮਝਦੇ ਹੋ ਆਉਣ ਵਾਲੇ ਸਮੇਂ ਬਾਰੇ ਅਸੀਂ ਇਹੀ ਸੋਚਦੇ ਵੀ ਜਿਹੜਾ ਗੈਂਗ ਟਵਾਰ ਵਧਨ ਰਿਹਾ ਹੈ ਕੱਢਣਾ ਚਾਹੀਦਾ ਸੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ సోకి కాన్డు ఉస్హటస్ఇం శ్సోదిశం ది మరాఈ మరోచాలు caminho? హానివా ఘగ్ కొండు అిండు లుసోతిట మరోచాలు ఏర్ డొకూభపాఘమట్ అంది మోుసడు gedaanస్�